ਅੱਜ ਅਸੀਂ ਨਗਰ ਕੌਂਸਲ ਰੂਪਨਗਰ ਵੱਲੋਂ ਅ, ਸਫਾਈ ਪੰਦਰਵਾੜੇ ਦੇ ਚੱਲ ਰਿਹਾ ਸਾਡਾ, ਉਹਦੇ ਅ, ਅਨੁਸਾਰ ਅੱਜ ਸਾਡੀ ਇੱਕ ਐਕਟੀਵਿਟੀ ਬਣਦੀ ਸੀ ਤੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ। ਇਹ ਸਾਡੀ ਗਿੱਲੇ ਕੂੜੇ ਤੋਂ ਅਸੀਂ ਜੈਵਿਕ ਖਾਦ ਤਿਆਰ ਕਰ ਰਹੇ ਹਾਂ, ਜਿਹੜੀ ਸਾਡੇ ਅ, ਲੋਕਾਂ ਤੋਂ ਡੋਰ ਟੂ ਡੋਰ ਕਲੈਕਸ਼ਨ ਕਰਦੇ ਹਾਂ। ਗਿੱਲਾ ਸੁੱਕਾ ਅਲੱਗ-ਅਲੱਗ ਲੈਂਦੇ ਹਾਂ। ਉਹ ਜਿਹੜਾ ਕਿਚਨ ਵੇਸਟ ਹੁੰਦਾ ਹੈ ਰਸੋਈਆਂ ਦਾ, ਜਿੱਦਾਂ ਅ, ਗਲਣਯੋਗ ਜਿਹੜੀਆਂ ਚੀਜ਼ਾਂ ਹੁੰਦੀਆਂ, ਅਸੀਂ ਉਹਨਾਂ ਨੂੰ ਆਪਣੇ ਪਿਟਸ 'ਚ ਪਾਉਂਦੇ ਹਾਂ। ਉੱਥੇ ਪੰਤਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਸਾਡੀ ਖਾਦ ਬਣ ਕੇ ਤਿਆਰ ਹੋ ਜਾਂਦੀ ਆ। ਉਹਦੇ ਬਾਰੇ ਅਸੀਂ ਸੈਮੀਨਾਰ ਲਾਇਆ, ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਘਰ ਵੀ ਤੁਸੀਂ ਇਹਨੂੰ ਛੋਟੀ ਪਿੱਟ ਬਣਾ ਸਕਦੇ ਘਰ ਟੋਇਆ ਕੱਢ ਕੇ, ਜਾਂ ਕੋਈ ਪੁਰਾਣੀ ਬਕਟ ਤੁਹਾਡੀ ਟੁੱਟੀ ਆ, ਉਹ 'ਚ ਛੇਕ ਕਰਕੇ ਉਹਦੇ 'ਚ ਮਿੱਟੀ ਪਾ ਕੇ ਥੋੜ੍ਹੀ ਥੱਲੇ ਉੱਪਰ ਤੁਸੀਂ ਆਪਣੇ ਫਰੂਟਸ ਦੇ, ਸਬਜ਼ੀ ਦੇ ਜੋ ਛਿਲਕੇ, ਕਿਚਨ ਦਾ ਵੇਸਟ ਆ, ਉਹ ਪਾ ਕੇ ਤੁਸੀਂ ਉਹਦੀ ਖਾਦ ਤਿਆਰ ਕਰ ਸਕਦੇ ਆ ਘਰਾਂ 'ਚ ਵੀ।
ਤੇ ਲੋਕਾਂ ਦਾ ਕਿਵੇਂ ਦਾ ਰਵੱਈਆ ਦੇਖਣ ਨੂੰ ਮਿਲਿਆ ਇਸ ਦੇ ਪ੍ਰਤੀ ਤੁਹਾਨੂੰ?
ਲੋਕਾਂ ਦਾ ਬਹੁਤ ਵਧੀਆ ਰੁਝਾਨ ਮਿਲਿਆ ਜੀ। ਲੋਕਾਂ ਨੇ ਬਹੁਤ ਸਾਡੇ ਕੋਲ ਆ ਕੇ ਹੁਣ ਵੀ ਅ, ਤਕਰੀਬਨ ਖਾਦ ਮੰਗੀ ਜਾ ਰਹੇ ਆ। ਅ, ਸਾਡੇ ਕੋਲ ਘੱਟੋ ਘੱਟ ਵੀ ਅਸੀਂ ਦੋ ਕੁਇੰਟਲ ਦੇ ਕਰੀਬ ਖਾਦ ਵੰਡ ਚੁੱਕੇ ਆ ਤੇ ਅੱਗੇ ਤੇ ਵੀ ਜੋ ਆ ਰਹੇ ਆ, ਅਸੀਂ ਉਹਨਾਂ ਨੂੰ ਵੀ ਦੇ ਰਹੇ ਹਾਂ। ਦੇਖੋ, ਜਿਹੜਾ ਕਿਚਨ ਵੇਸਟ ਆ, ਇਹਦੀ ਤਾਂ ਕੰਪੋਸਟ ਬਹੁਤ ਵਧੀਆ ਬਣ ਜਾਂਦੀ ਹੈ ਜਿਹੜੀ ਕਿਚਨ ਵੇਸਟ ਆ। ਜਿਹੜਾ ਦੂਜਾ ਅ, ਸੁੱਕਾ ਗਿੱਲਾ, ਆਪਾਂ ਸੁੱਕਾ ਕੂੜਾ ਕਹਿ ਦਿੰਦੇ ਆ, ਉਹਦੇ ਵਿੱਚ ਜਿੱਦਾਂ ਪਲਾਸਟਿਕ ਹੁੰਦਾ ਹੈ, ਕੁਛ ਤਾਂ ਸਾਡੇ ਅ, ਮਤਲਬ ਵੇਚ ਦਿੰਦੇ ਨੇ, ਜਾਂ ਗੱਤਾ ਮ- ਹੋ ਗਿਆ, ਪਲਾਸਟਿਕ, ਤੇ ਕੁਛ ਜਿਹੜਾ ਵਿਕਣ ਯੋਗ ਆ ਸਾਡੇ ਅ, ਜਿਹੜੇ ਡੋਰ ਟੂ ਡੋਰ ਕਲੈਕਸ਼ਨ ਕਰਦੇ ਨੇ, ਵੇਸਟ ਪਿਕਰਸ ਹੈਗੇ ਨੇ, ਉਹ ਵੇਚ ਲੈਂਦੇ ਨੇ। ਜਿਹੜੀ ਰਹਿੰਦ ਹੁੰਦੀ ਆ ਸਾਡੇ ਕੋਲ ਆਉਂਦੀ ਆ, ਉਹਦੀਆਂ ਅਸੀਂ ਬੇਲਸ ਬਣਾ ਕੇ ਨਾ, ਜਿੱਦਾਂ ਪਲਾਸਟਿਕ ਮਲਟੀ ਲੇਅਰ ਪਲਾਸਟਿਕ ਆ ਜਾਂਦੀ ਆ ਜਾਂ ਹੋਰ ਸਾਡੇ ਕੋਲ ਆਉਂਦੇ ਆ ਲਿਫਾਫੇ ਜਾਂ ਕੁਝ ਵੀ ਆ, ਇਹ ਇਹਨਾਂ ਦੀ ਅਸੀਂ ਬੇਲਸ ਬਣਾਉਂਦੇ ਆ, ਜੋ ਸਾਡੇ ਕੋਲ ਟਾਈ ਅਪ ਕੀਤਾ ਹੋਇਆ ਐਨਰਜੀ ਪਲਾਂਟਸ ਵਾਲੇ ਲੈ ਜਾਂਦੇ ਆ, ਉਹ ਸਾਡੀ ਵਿਕ ਜਾਂਦੀ ਹੈ।
ਜਰਾ
ਵਿਨੋਦ ਜੀ, ਤੁਹਾਡਾ ਪਹਿਲਾਂ ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ, ਤੁਸੀਂ ਇੱਥੇ ਆਏ। ਇਹ ਕਮੇਟੀ ਦਫ਼ਤਰ ਵੱਲੋਂ ਅਸੀਂ ਜਿਹੜਾ ਆਪਣੇ ਘਰਾਂ ਦੇ ਵਿੱਚ ਤੇ ਗਿੱਲਾ ਕੂੜਾ ਨਿਕਲਦਾ, ਘਰਾਂ ਦੇ ਵਿੱਚ ਵੇਸਟ ਨਿਕਲਦਾ, ਕਿਚਨ ਵੇਸਟ ਨਿਕਲਦਾ, ਜਿਹਦੇ ਉਹ ਅਸੀਂ ਖਾਦ ਤਿਆਰ ਕਰਦੇ ਹਾਂ, ਉਹ ਖਾਦ ਦੀ ਸਟਾਲ ਲਾਈ ਗਈ ਆ। ਚੌਦਾਂ ਤੋਂ ਲੈ ਕੇ ਦੋ ਅਕਤੂਬਰ ਤੱਕ ਸਾਡੀਆਂ swachhbharat ਦੀਆਂ ਐਕਟੀਵਿਟੀ ਚੱਲ ਰਹੀ, ਉਹਦੇ ਵਿੱਚ ਇਹ ਇੱਕ ਥੀਮ ਸੀਗਾ ਜਿਹਦੇ ਤਹਿਤ ਅਸੀਂ ਇਹ ਸਟਾਲ ਲਾਈ ਹੋਈ ਹੈ, ਲੋਕਾਂ ਨੂੰ ਮੈਸੇਜ ਦਿੱਤਾ ਗਿਆ।
ਇੱਕ ਮੈਸੇਜ ਦਿੱਤਾ। ਤੇ ਅ, ਦੇਖਿਆ ਤੁਸੀਂ ਇਹ ਪਲਾ- ਲਿਫਾਫੇ ਵੀ ਦੂਜੇ ਆ, ਤੇ ਇਹਨੇ ਰੀਸਾਈਕਲ ਦਾ ਕੀ ਹਿਸਾਬ ਹੈ ਵੀ ਕਿੱਦਾਂ ਕੁ ਰੀਸਾਈਕਲ ਹੋ ਸਕਦਾ, ਕਿ ਹਰੇਕ ਚੀਜ਼ ਰੀਸਾਈਕਲ ਕੀਤੀ ਜਾ ਸਕਦੀ ਹੈ?
ਹਾਂ, ਦੇਖੋ, ਕਮੇਟੀ ਦਫ਼ਤਰ ਵੱਲੋਂ ਜਿਹੜਾ ਗਿਆਨੀ ਜੈਲ ਸਿੰਘ ਨਗਰ ਪਾਣੀ ਵਾਲੀ ਟੈਂਕੀ ਆ, ਉੱਥੇ ਸਾਡਾ ਐਮ ਆਰ ਐਫ ਸ਼ੈੱਡ ਬਣਿਆ ਹੋਇਆ, ਜਿ- ਜਿੱਥੇ ਕਿ ਮਟੀਰੀਅਲ ਰਿਕਵਰੀ ਵੇਸਟ ਅਸੀਂ ਸਟੋਰ ਕਰਦੇ ਹਾਂ ਤੇ ਉਹਨੂੰ ਅੱਗੇ ਅਸੀਂ ਰੀਸਾਈਕਲ ਲਈ ਭੇਜਦੇ ਹਾਂ, ਜਿਹਦੇ ਨਾਲ ਕਿ ਆਪਾਂ ਜਿਹੜੀਆਂ ਚੀਜ਼ਾਂ ਆ ਰਹੀਆਂ ਉਹਨੂੰ ਰੀਸਾਈ- ਉਹ ਰੀਸਾਈਕਲ ਹੋ ਕੇ ਅੱਗੇ ਹੋਰ ਪ੍ਰੋਡਕਟ ਤਿਆਰ ਹੁੰਦੇ। ਦੇਖੋ, ਆਪਣੇ ਸ਼ਹਿਰ ਰੂਪਨਗਰ ਦੇ ਵਿੱਚ ਕਮੇਟੀ ਦਫ਼ਤਰ ਵੱਲੋਂ swachhbharat ਦੇ ਅੰਡਰ ਜਿਹੜੇ ਆਪਣੇ ਡੋਰ ਟੂ ਡੋਰ ਕਲੈਕਸ਼ਨ ਲਈ ਟਾਟਾ ਏਸ ਲਾਏ ਗਏ ਆ, ਜਿਨ੍ਹਾਂ ਦੇ ਵਿੱਚ ਦੋ ਖਾਨੇ ਬਣੇ ਹੋਏ ਆ, ਗਿੱਲੇ ਤੇ ਸੁੱਕੇ ਕੂੜੇ ਦੇ ਅਲੱਗ-ਅਲੱਗ। ਅਸੀਂ ਲੋਕਾਂ ਨੂੰ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਣੇ ਘਰਾਂ ਦੇ ਵਿੱਚ ਜਦੋਂ ਵੀ ਵੇਸਟ ਕਲੈਕਟਰ ਆਉਂਦਾ ਏ, ਉਹ ਆਪਣੇ ਪ੍ਰਾਇਮਰੀ ਲੈਵਲ 'ਤੇ ਜਿਹੜਾ ਵੇਸਟ ਆ, ਜਿਹੜਾ ਲਿਫਾਫੇ ਵਗੈਰਾ, ਗੱਤਾ, ਪਲਾਸਟਿਕ, ਉਹ ਅਲੱਗ ਰੱਖਿਆ ਜਾਵੇ ਤੇ ਕਿਚਨ ਵੇਸਟ ਉਹ ਅਲੱਗ ਰੱਖਿਆ ਜਾਵੇ, ਤਾਂ ਕਿ ਇਹ ਆਪਾਂ ਸਹੀ ਤਰ੍ਹਾਂ ਇਹਦਾ ਨਿਪਟਾਰਾ ਕਰ ਸਕੀਏ ਤੇ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਆਪਣੇ ਕੂੜੇ ਦੇ ਢੇਰ ਲੱਗ ਰਹੇ ਆ, ਉਹਨਾਂ ਨੂੰ ਅਸੀਂ ਹਟਾ ਸਕੀਏ ਤੇ ਆਪਣਾ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਸਕੀਏ।